ਦੋ ਮਿੰਟ।
ਚਲੋ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਜੈ ਫੂਲੇ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਫੂਲੇ, ਜੈ ਭੀਮ,
ਜੈ ਭੀਮ, ਜੈ ਭੀਮ।
ਹਾਂਜੀ ਬਾਬਾ ਜੀ, ਅੱਜ ਦੇ ਜਿਹੜਾ ਤੁਸੀਂ ਫਿਲਮ ਦੇਖਣ ਆਏ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਕੀ ਮੈਸੇਜ ਕੀ ਦੇਣਾ ਚਾਹੁੰਦੇ ਆ?
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਬਹੁਤ ਹੀ ਫਗਵਾੜੇ ਦੀ ਧਰਤੀ ਦੇ ਉੱਤੇ ਪਹਿਲੀ ਵਾਰੀ ਮੇਰਾ ਸਮਾਜ ਦੇ ਵਿੱਚ ਸਾਨੂੰ ਵੀ ਮੌਕਾ ਮਿਲਿਆ ਕਿ ਆਪਣੇ ਜੋ ਸਾਡੇ ਬਜ਼ੁਰਗ ਸੀਗੇ, ਜਿਨ੍ਹਾਂ ਨੇ ਸੰਘਰਸ਼ ਕਰਕੇ ਸਮਾਜ ਦਾ ਸ਼ਾਹੂ ਜੀ ਮਹਾਰਾਜ, ਜੋਤੀ ਰਾਓ ਫੂਲੇ ਜੀ, ਜਿਨ੍ਹਾਂ ਨੇ ਸੰਘਰਸ਼ ਕਰਕੇ ਸਮਾਜ ਨੂੰ ਤਰੱਕੀ ਦੀ ਰਾਹ ਤੇ ਲਿਆਂਦਾ ਔਰ ਉਹਨਾਂ ਨੇ ਇੰਨੇ ਸੰਘਰਸ਼ ਦੇ ਵਿੱਚ ਵੀ ਅੱਜ ਫਿਲਮ ਦੇਖਦੇ ਆ, ਫਿਲਮ ਦੇ ਵਿੱਚ ਉਹ ਜੋ ਇਤਿਹਾਸ ਹੈ, ਉਹ ਇਤਿਹਾਸ ਦੇ ਵਿੱਚ ਉਹ ਸੱਚ ਦਿਖਾਇਆ ਜਾ ਰਿਹਾ ਆ। ਸੱਚ ਦੇ ਵਿੱਚ ਸਾਡੇ ਡਾਕਟਰ ਸਾਹਿਬ ਦੱਸਦੇ ਗਏ ਕਿ ਸੈਂਸਰ ਬੋਰਡ ਵੱਲੋਂ ਕੁਛ ਇਹਦੇ ਵਿੱਚੋਂ ਸੀਨ ਕੱਟ ਲਏ ਗਏ, ਜੋ ਸਮਾਜ ਦੇ ਵਿੱਚ ਸਮਾਜ ਨੂੰ ਤਰੱਕੀ ਦੇ ਰਾਹ ਤੇ ਲਿਆਉਣ ਲਈ ਉਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਇਹਨਾਂ ਦੀ ਟੀਮ ਨੇ ਕੀਤਾ, ਜਿਨ੍ਹਾਂ ਨੇ ਫਿਲਮ ਬਣਾਈ ਆ। ਔਰ ਇਹ ਫਿਲਮ ਦੇ ਵਿੱਚ ਜੋ ਸਾਡੇ ਨੌਜਵਾਨ ਨੌਜਵਾਨ ਪੀੜ੍ਹੀ ਆ, ਜਿਹਨਾਂ ਨੂੰ ਸਾ ਆਪਣੇ ਰਹਿਬਰਾਂ ਬਾਰੇ ਪਤਾ ਨਹੀਂ, ਉਹ ਅੱਜ ਸੱਚ ਦਿਖਾਉਣ ਲਈ ਬ- ਬੱਚੇ ਬੱਚੇ ਜਿਹੜਾ ਸੱਚ ਦੇਖਣਾ ਚਾਹੁੰਦੇ ਆ ਔਰ ਬੱਚੇ ਵੀ ਉਸ ਬੀਬੀਆਂ ਮਹਿਲਾਵਾਂ ਜਿੱਦਾਂ ਫਿਲਮ ਦੇ ਵਿੱਚ ਦੇਖੀਆਂ, ਦੇਖਦੇ ਆ ਕਿ ਕਿੱਦਾਂ ਉਹਨਾਂ ਨੇ ਸੰਘਰਸ਼ ਕਰ ਕਰਕੇ ਸਕੂਲਾਂ ਦੇ ਵਿੱਚ ਐਜੂਕੇਸ਼ਨ ਲਿਆਂਦੀ ਔਰ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਉਹ ਉਹਨਾਂ ਨੇ ਜੋ ਸਾਨੂੰ ਮਨੂਵਾਦੀਆਂ ਨੇ ਸਾਨੂੰ ਪੜ੍ਹਾਈ ਤੋਂ ਦੂਰ ਰੱਖਦੇ ਗਏ, ਪਰ ਉਹਨਾਂ ਨੇ ਬਹੁਤ ਅੜਿੱਕੇ ਕੀਤੇ ਆ, ਪਰ ਫਿਰ ਵੀ ਸਾਡੇ ਰਹਿਬਰਾਂ ਨੇ ਬਹੁਤ ਤਰੱਕੀ ਦੇ ਰਾਹ 'ਤੇ ਸਾਨੂੰ ਲਿਆਂਦਾ। ਅੱਜ ਬਹੁਤ ਮਾਣ ਵਾਲੀ ਗੱਲ ਹੈ ਜਿਹੜੀ ਕਿ ਸਾਡੇ ਸਮਾਜ ਦੇ ਲਈ। ਅਸੀਂ ਸਿਨੇਮੇ ਘਰਾਂ ਦੇ ਵਿੱਚ ਆਉਣਾ ਤਾਂ ਇੱਕ ਪਾਸੇ ਰਿਹਾ, ਅੱਜ ਇੱਥੇ ਸਾਡੇ ਸਮਾਜ ਦੇ ਸਾਡੇ ਰਹਿਬਰਾਂ ਦੀ ਫਿਲਮਾਂ ਲੱਗਦੀਆਂ ਔਰ ਇੱਥੇ ਉਹਨਾਂ ਦੇ ਜੈਕਾਰੇ, ਉਹਨਾਂ ਦੇ ਨਾਅਰੇ ਬੁਲੰਦ ਹੁੰਦੇ ਆ ਔਰ ਫ- ਫਗਵਾੜਾ ਪੂਰਾ ਗੂੰਜ ਰਿਹਾ ਆ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹ ਜੋ ਆਪਣੇ ਬੱਚੇ ਆ, ਆਪਣੇ ਪਰਿਵਾਰ ਆ, ਸਾਰਿਆਂ ਨੂੰ ਲਿਆ ਕੇ ਇਹ ਫਿਲਮ ਦਾ ਸ਼ੋਅ ਜ਼ਰੂਰ ਇਹ ਦਿਖਾ ਲਓ। ਇਹ ਬੱਚਿਆਂ ਨੂੰ ਜਿਹੜਾ ਆ ਤਰੱਕੀ ਦੇ ਰਾਹ 'ਤੇ ਲਿਆਉਣ ਵਾਲਾ, ਬੱਚਿਆਂ ਦਾ ਜਿਹੜਾ ਭਵਿੱਖ ਆ ਖਰਾਬ ਆ, ਜਿਹੜੇ ਬੱਚੇ ਇੱਧਰ ਉੱਧਰ ਨਸ਼ਿਆਂ ਦੇ ਦਲਦਲ ਵਿੱਚ ਫਸੇ ਆ, ਜਿਹੜੇ ਬੱਚੇ ਮੋਬਾਈਲਾਂ ਦੇ ਵਿੱਚ ਫਸੇ ਆ, ਉਹਨਾਂ ਨੂੰ ਪਤਾ ਲੱਗੂਗਾ ਇਹ ਜਿਹੜੀ ਐਜੂਕੇਸ਼ਨ ਆ ਸਾਨੂੰ ਰਹਿਬਰਾਂ ਨੇ ਕਿੱਦਾਂ ਸਾਨੂੰ ਲਿਆ ਕੇ ਦਿੱਤੀ ਆ। ਇਹ ਸਾਨੂੰ ਅੱਜ ਜਿਹੜੇ ਬੱਚੇ ਆ, ਇਹਨਾਂ ਨੂੰ ਤਾਂ ਮਾਪੇ ਵੱਲੋਂ ਉਹਦੇ ਵੈਸੇ ਮਿਲ ਗਏ, ਪਰ ਇਹਨਾਂ ਨੇ ਸੰਘਰਸ਼ ਕਰਕੇ ਲਿ- ਲਿਆਂਦੀ ਆ। ਅਸੀਂ ਉਹਨਾਂ ਨੂੰ ਕਦੇ ਉਹਨਾਂ ਦੀ ਕੁਰਬਾਨੀਆਂ ਨੂੰ ਭੁਲਾਵਾਂਗੇ ਨਹੀਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।